ਇਹਨਾਂ ਨੇ ਮੁੱਢ ਤੋਂ ਲੈ ਕੇ ਹੁਣ ਤੱਕ ਰਾਜਨੀਤੀਆਂ ਹੀ ਕੀਤੀਆਂ ਸਿੱਖਾਂ ਦੇ ਨਾਮ ਤੇ। ਸੋ ਹੁਣ ਵੀ ਰਾਜਨੀਤੀ ਚੱਲ ਰਹੀ ਹੈ। ਜਿਵੇਂ ਮੰਨ ਲਓ ਵੀ ਉਹਨੇ ਹੁਣ ਰਾਹੁਲ ਗਾਂਧੀ ਕਿੰਨੇ ਕਹਿਤਾ ਕਿ ਇਹ ਜੀ ਇਹ ਗੱਦਾਰ, ਮੇਰਾ ਗੱਦਾਰ ਦੋਸਤ ਆ ਜਾਓ ਵਾਪਸ, ਹਨਾ?
ਹੂੰ
ਤੇ ਉਹਨਾਂ ਨੇ ਕਹਿਤਾ ਜੀ ਇਹ ਤਾਂ ਸਿੱਖਾਂ ਨੂੰ ਟਾਰਗੇਟ ਕਰ ਰਹੇ ਆ। ਇਹ ਸਹੀ ਮਾਇਨੇ 'ਚ ਇਹ ਇਹ ਸਿੱਖ ਤਾਂ ਹੈ ਹੀ ਨਹੀਂ। ਸਿੱਖਾਂ ਨੂੰ ਟਾਰਗੇਟ ਤੁਸੀਂ ਕਰ ਰਹੇ ਹੋ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਸਿੱਖਾਂ ਦੇ ਜਦੋਂ ਹਿਰਦੇ ਵਲੂੰਧਰੇ ਜਾਂਦੇ ਆ ਤੇ ਸਿੱਖ ਕਿਸ ਹੱਦ ਤੱਕ ਜਾ ਸਕਦੇ ਆ, ਇਹ ਇਹਨਾਂ ਨੂੰ ਪਤਾ। ਉਹੀ ਗੱਲ ਆ, ਰਵਨੀਤ ਬਿੱਟੂ ਦਾ ਕੋਈ ਸਟੈਂਡ ਹੋਵੇ ਤਾਂ ਗੱਲ ਕਰੀਏ ਨਾ। ਉਹੀ ਰਵਨੀਤ ਬਿੱਟੂ ਆ ਜਿਹੜਾ ਕਹਿੰਦਾ ਸੀ ਇਹਨਾਂ ਦੇ ਛਿੱਤਰ ਮਾਰਾਂਗੇ, ਇਹਨਾਂ ਦੀ ਜੁੱਤੀ ਨਾ ਮਾਰਾਂ ਮੈਂ। ਉਹੀ ਰਵਨੀਤ ਬਿੱਟੂ ਆ ਜਿਹੜਾ ਇਹਨਾਂ ਦੇ ਕੋਲੇ ਖੜਾ। ਉਹੀ ਰਵਨੀਤ ਬਿੱਟੂ ਆ ਜਿਹੜਾ ਕਹਿੰਦਾ ਸੀਗਾ ਕਿ ਰਾਹੁਲ ਗਾਂਧੀ ਨੇ ਮੈਨੂੰ ਪੱਗ ਦਿੱਤੀ ਹੈ। ਰਾਹੁਲ ਗਾਂਧੀ ਕੌਣ ਹੁੰਦਾ ਪੱਗ ਦੇਣ ਵਾਲਾ? ਸਿਰ ਤੇ ਦਸਤਾਰਾਂ ਜ਼ਰੂਰ ਬੰਨੀਆਂ ਹੋਈਆਂ, ਪਰ ਸਿਰਫ ਸਿਰਫ ਸਿੱਖ ਕੌਮ ਤੋਂ ਬਚਣ ਲਈ ਤੇ ਸਿੱਖ ਕੌਮ ਦੇ ਵਿੱਚ ਰਾਜਨੀਤੀ ਖੇਡਣ ਲਈ, ਸਿੱਖ ਕੌਮ ਦੇ ਵਿੱਚ ਵੜਨ ਲਈ, ਵੋਟਾਂ ਲੈਣ ਲਈ, ਇਹ ਇਸ ਗੱਲ ਵਾਸਤੇ ਇਹਨਾਂ ਨੇ ਦਸਤਾਰਾਂ। ਉਹ ਕਾਂਗਰਸ ਵਾਲੇ ਕਹਿੰਦੇ ਅਸੀਂ ਸਿੱਖ ਹਾਂ, ਉਹ ਬੀਜੇਪੀ ਵਾਲੇ ਕਹਿੰਦੇ ਅਸੀਂ ਉਹੀ ਸਿੱਖ ਹਾਂ। ਦੂਜਿਆਂ ਨੂੰ ਤਾਂ ਭੁੱਲ ਹੀ ਗਏ, ਜਿਹੜੇ ਹੋਰ ਸਿੱਖ ਆ ਜਿਨ੍ਹਾਂ ਨੇ ਸਿੱਖਾਂ ਲਈ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਤਾਂ ਭੁੱਲ ਹੀ ਗਏ, ਉਹਨਾਂ ਨੂੰ ਤਾਂ ਸਿੱਖ ਸਮਝਦੇ ਨਹੀਂ, ਉਹਨਾਂ ਨੂੰ ਤਾਂ ਇਹ ਖਾਲਿਸਤਾਨੀ ਕਹਿੰਦੇ ਆ, ਉਹਨਾਂ ਨੂੰ ਅੱਤਵਾਦੀ ਕਹਿੰਦੇ ਆ, ਉਹਨਾਂ ਨੂੰ ਇਹ ਗੱਦਾਰ ਕਹਿੰਦੇ ਆ।
ਰਾਹੁਲ ਗਾਂਧੀ ਵੱਲੋਂ ਰਵਨੀਤ ਸਿੰਘ ਬਿੱਟੂ ਨੂੰ ਗੱਦਾਰ ਕਿਹਾ ਗਿਆ ਸੀ, ਆ ਗਿਆ ਮੇਰਾ ਗੱਦਾਰ ਦੋਸਤ, ਜਿਸ ਤੋਂ ਬਾਅਦ ਲਗਾਤਾਰ ਬਿਆਨਬਾਜ਼ੀ ਸ਼ੁਰੂ ਹੋਈ। ਕਾਂਗਰਸ ਵੱਲੋਂ ਬੀਜੇਪੀ ਨੂੰ ਘੇਰਿਆ ਜਾ ਰਿਹਾ ਹੈ ਅਤੇ ਬੀਜੇਪੀ ਵੱਲੋਂ ਕਾਂਗਰਸ ਦੇ ਰਾਹੁਲ ਗਾਂਧੀ ਦਾ ਪੁਤਲਾ ਵੀ ਫੂਕਿਆ ਗਿਆ। ਗੱਲ ਮਸਲਾ ਖੜਾ ਹੁੰਦਾ ਹੈ ਕਿ ਕਿਹਾ ਗਿਆ ਕਿ ਬੀਜੇਪੀ ਵੱਲੋਂ ਕਿਹਾ ਗਿਆ ਹੈ ਕਿ ਸਿੱਖ ਨੂੰ ਟਾਰਗੇਟ ਕਰਕੇ ਗੱਦਾਰ ਕਿਹਾ ਗਿਆ ਹੈ। ਸਵਾਲ ਉੱਠਦੇ ਨੇ ਕਿ ਰਾਹੁਲ ਗਾਂਧੀ ਨੂੰ ਵੱਲੋਂ ਜੋ ਕਿਹਾ ਗਿਆ ਕਿ ਉਹ ਸਿੱਖਾਂ ਨੂੰ ਕਿਹਾ ਗਿਆ ਜਾਂ ਫਿਰ ਰਵਨੀਤ ਸਿੰਘ ਬਿੱਟੂ ਨੂੰ ਕਿਹਾ ਗਿਆ। ਇਹਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਸੂਬਾ ਪ੍ਰਧਾਨ ਸਰਨਜੀਤ ਸਰਾਂ ਨੇ। ਆਓ ਆਪਣਾ ਪਲੱਸ ਸਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਬਿਆਨ ਤੁਸੀਂ ਸੁਣ ਲਿਆ ਹੋਵੇਗਾ ਹਨਾ, ਰਾਹੁਲ ਗਾਂਧੀ ਵੱਲੋਂ ਰਵਨੀਤ ਬਿੱਟੂ ਨੂੰ ਜਿਹੜਾ ਹੈਗਾ ਗੱਦਾਰ ਕਿਹਾ ਗਿਆ, ਪਰ ਹੁਣ ਪਿਛਲੇ ਦਿਨੀ ਜੋ ਇੱਕ ਬਿਆਨ ਸਾਹਮਣੇ ਆਇਆ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਉਹਨਾਂ ਕਿਹਾ ਕਿ ਸਿੱਖਾਂ ਨੂੰ ਕਿਹਾ ਗਿਆ, ਬਿੱਟੂ ਨੂੰ ਕਿਹਾ ਗਿਆ ਸੀ, ਪਰ ਜਿਹੜਾ ਟਾਰਗੇਟ ਹੁਣ ਕਿਤੇ ਨਾ ਕਿਤੇ ਸਿੱਖਾਂ ਨੂੰ ਕੀਤਾ ਜਾ ਰਿਹਾ ਹੈਗਾ।
ਨਹੀਂ, ਮਸਲਾ ਤਾਂ ਪਤਾ ਕੀ ਹੈ, ਮਸਲਾ ਇਹੀ ਆ ਵੀ ਇਹਨਾਂ ਨੇ ਮੁੱਢ ਤੋਂ ਲੈ ਕੇ ਹੁਣ ਤੱਕ ਰਾਜਨੀਤੀਆਂ ਹੀ ਕੀਤੀਆਂ ਸਿੱਖਾਂ ਦੇ ਨਾਮ ਤੇ। ਸੋ ਹੁਣ ਵੀ ਰਾਜਨੀਤੀ ਚੱਲ ਰਹੀ ਹੈ। ਇਹ ਹੁੰਦੇ ਇਕੱਠੇ ਹੀ ਆ, ਇਕੱਠੇ ਘਿਓ ਖਿਚੜੀ ਹੁੰਦੀ ਹੈ ਇਹਨਾਂ ਦੀ ਆਪਸ ਵਿੱਚ। ਹਾਂ ਠੀਕ ਆ, ਇਹਨਾਂ ਨੇ ਲੋਕਾਂ ਨੂੰ ਬੇਵਕੂਫ ਜ਼ਰੂਰ ਬਣਾਉਣਾ ਹੁੰਦਾ ਸਿੱਖਾਂ ਦਾ ਕਹਿ ਕੇ ਜਾਂ ਸਿੱਖਾਂ ਨੂੰ ਟਾਰਗੇਟ ਕਰਕੇ। ਹੁਣ ਤੱਕ ਇਹਨਾਂ ਨੇ ਸਿੱਖਾਂ ਨੂੰ ਟਾਰਗੇਟ ਹੀ ਕੀਤਾ, ਸਿੱਖਾਂ ਲਈ ਕੀਤਾ ਕੀ ਆ? ਸਿੱਖਾਂ ਲਈ ਕੀਤਾ ਤਾਂ ਕੁਝ ਵੀ ਨਹੀਂ ਇਹਨਾਂ ਨੇ, ਠੀਕ ਹੈ। ਤੇ ਜਦੋਂ ਬੰਦੀ ਸਿੰਘਾਂ ਦਾ ਨਾਂ ਆਉਂਦਾ ਸੀਗਾ, ਜਦੋਂ ਰਵਨੀਤ ਬਿੱਟੂ ਦੇ ਮੂੰਹ ਤੇ ਕਿਹਾ ਜਾਂਦਾ ਸੀਗਾ ਕਿ ਭਾਈ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਤੇ ਉਦੋਂ ਮਾਫੀ ਦੀਆਂ ਗੱਲਾਂ ਹੁੰਦੀਆਂ ਸੀ ਕਿ ਬੰਦੀ ਸਿੰਘ ਮਾਫੀ ਮੰਗ ਲੈਣ ਤੇ ਉਹਨਾਂ ਨੂੰ ਰਿਹਾ ਕਰ ਸਕਦੇ ਆ।
ਤੇ ਮਤਲਬ ਇਹੋ ਜਿਹੀ ਸੋਚ ਆ ਇਹਨਾਂ ਦੀ। ਹੁਣ ਇਹੋ ਜਿਹੀ ਸੋਚ ਵਾਲਿਆਂ ਨੂੰ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਮਤਲਬ ਸਿੱਖਾਂ ਦੇ ਹੱਕ ਦੇ ਵਿੱਚ ਗੱਲ ਕਰਨਗੇ?
ਹੂੰ
ਇਹਨਾਂ ਨੇ ਸਿੱਖਾਂ ਨੂੰ ਟਾਰਗੇਟ ਹੀ ਕਰਨਾ। ਇਹਨਾਂ ਨੇ ਜਿਵੇਂ ਮੰਨ ਲਓ ਵੀ ਉਹਨੇ ਹੁਣ ਰਾਹੁਲ ਗਾਂਧੀ ਕਿੰਨੇ ਕਹਿਤਾ ਕਿ ਇਹ ਜੀ ਇਹ ਗੱਦਾਰ, ਮੇਰਾ ਗੱਦਾਰ ਦੋਸਤ ਆ ਜਾਓ ਵਾਪਸ, ਹਨਾ?
ਹੂੰ ਹੂੰ
ਤੇ ਉਹਨਾਂ ਨੇ ਕਹਿਤਾ ਜੀ ਇਹ ਤਾਂ ਸਿੱਖਾਂ ਨੂੰ ਟਾਰਗੇਟ ਕਰ ਰਹੇ ਆ।
ਹੂੰ
ਇਹ ਸਹੀ ਮਾਇਨੇ 'ਚ ਇਹ ਇਹ ਸਿੱਖ ਤਾਂ ਹੈ ਹੀ ਨਹੀਂ। ਜੇ ਇਹ ਸਿੱਖ ਹੁੰਦੇ ਤਾਂ ਹੁਣ ਤੱਕ ਇਹਨਾਂ ਨੇ ਕੋਈ ਤਾਂ ਕੰਮ ਸਿੱਖਾਂ ਲਈ ਕੀਤਾ ਹੁੰਦਾ ਨਾ, ਕੋਈ ਤਾਂ ਕੰਮ ਸਿੱਖਾਂ ਲਈ ਕੀਤਾ ਹੋਣਾ। ਇਹਨਾਂ ਨੇ ਤਾਂ ਸਿਰਫ ਕੁਰਸੀਆਂ ਬਦਲਣ ਦੀ ਰਾਜਨੀਤੀ ਕੀਤੀ ਹੈ ਕਿ ਇੱਧਰੋਂ ਝੋਲਿਆ ਚੱਕਿਆ ਇੱਧਰ ਜਾਵੜੇ। ਹੁਣ ਰਵਨੀਤ ਬਿੱਟੂ ਦੀ ਕਿੰਨੀ ਵੀਡੀਓ ਵਾਇਰਲ ਹੋਈ ਆ, ਉਹ ਕਹਿੰਦਾ ਮੈਂ ਜੁੱਤੀਆਂ ਨਾ ਮਾਰਾਂ ਇਹਨਾਂ ਦੇ।
ਹੂੰ
ਤੇ ਜੇ ਮੇਰੇ ਹਿਸਾਬ ਨਾਲ ਕੋਈ ਪੱਤਰਕਾਰ ਵੀਰ ਤੁਹਾਡੇ ਵਰਗਾ ਹੁੰਦਾ, ਉਹ ਕਹਿੰਦਾ ਯਾਰ ਤੂੰ ਮਾਰ ਹੀ ਲੈ, ਮੈਂ ਕੈਮਰਾ ਬੰਦ ਕਰ ਲੈਣਾ ਹੈ।
ਹੂੰ
ਮਤਲਬ ਇਹ ਸਿਰਫ ਤੇ ਸਿਰਫ ਰਾਜਨੀਤੀ ਕਰਨੀ ਜਾਣਦੇ ਆ। ਸੋ ਬੇਨਤੀ ਇਹਨਾਂ ਨੇ ਹੈ ਕਿ ਸਿੱਖਾਂ ਨੂੰ ਟਾਰਗੇਟ ਨਾ ਕੀਤਾ ਜਾਵੇ।
ਹੂੰ
ਜੇ ਸਿੱਖਾਂ ਨੂੰ ਟਾਰਗੇਟ ਤੁਸੀਂ ਕਰ ਰਹੇ ਹੋ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਸਿੱਖਾਂ ਦੇ ਜਦੋਂ ਹਿਰਦੇ ਵਲੂੰਧਰੇ ਜਾਂਦੇ ਆ ਤੇ ਸਿੱਖ ਕਿਸ ਹੱਦ ਤੱਕ ਜਾ ਸਕਦੇ ਆ, ਇਹ ਇਹਨਾਂ ਨੂੰ ਪਤਾ। ਕੋਈ ਇਹ ਕੋਈ ਦੋ ਰਾਏ ਨਹੀਂ ਹੈਗੀ ਜਾਂ ਇਹਨਾਂ ਨੂੰ ਪਤਾ ਨਹੀਂ ਹੈਗਾ।
ਉਹੀ ਗੱਲ ਕਰੀਏ ਹੁਣ
ਪਤਾ ਕਾਂਗਰਸ ਨੂੰ ਵੀ ਆ ਕਿ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਠੀਕ ਆ ਨਾ?
ਹਾਂ ਚੁਰਾਸੀ ਬਿਲਕੁਲ। ਹੂੰ
ਪਤਾ ਰਵਨੀਤ ਬਿੱਟੂ ਨੂੰ ਵੀ ਆ।
ਜਿਵੇਂ ਹੁਣ ਕੀ ਪਿਛਲੇ ਸਮੇਂ ਜਿਵੇਂ ਉਹ ਖਾਲਿਸਤਾਨੀ ਜੋ ਕੋਈ ਗਤੀਵਿਧੀਆਂ ਹੁੰਦੀਆਂ ਸੀ ਜਾਂ ਕਿਸ ਤਰ੍ਹਾਂ ਕੋਈ ਚੀਜ਼ ਹੁੰਦੀ ਸੀਗੀ, ਤੇ ਇਹੀ ਰਣਵੀਰ ਬਿੱਟੂ ਉਦੋਂ ਕਹਿੰਦਾ ਸੀ ਇਹ ਖਾਲਿਸਤਾਨੀ ਹੈ, ਤੇ ਅੱਜ ਇਹਨੂੰ ਸਿੱਖ ਯਾਦ ਆ ਗਏ। ਤੇ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਕੋਈ ਚੁਰਾਸੀ ਦਾ ਤਾਂ ਇਹਨਾਂ ਦੇ ਧੱਬਾ ਕਾਂਗਰਸ ਤੇ ਹੈਗੇ ਹੈਗਾ ਨਾ ਇਹ ਚੀਜ਼ ਦਾ।
ਮਸਲਾ ਤਾਂ ਉਹੀ ਆ ਨਾ, ਹੁਣ ਉਹੀ ਗੱਲ ਆ, ਰਵਨੀਤ ਬਿੱਟੂ ਦਾ ਕੋਈ ਸਟੈਂਡ ਹੋਵੇ ਤਾਂ ਗੱਲ ਕਰੀਏ ਨਾ।
ਹੂੰ
ਉਹੀ ਰਵਨੀਤ ਬਿੱਟੂ ਆ ਜਿਹੜਾ ਕਹਿੰਦਾ ਸੀ ਇਹਨਾਂ ਦੇ ਛਿੱਤਰ ਮਾਰਾਂਗੇ, ਇਹਨਾਂ ਦੀ ਜੁੱਤੀ ਨਾ ਮਾਰਾਂ ਮੈਂ।
ਹੂੰ ਹੂੰ
ਉਹੀ ਰਵਨੀਤ ਬਿੱਟੂ ਆ ਜਿਹੜਾ ਇਹਨਾਂ ਦੇ ਕੋਲੇ ਖੜਾ। ਉਹੀ ਰਵਨੀਤ ਬਿੱਟੂ ਆ ਜਿਹੜਾ ਕਹਿੰਦਾ ਸੀਗਾ ਕਿ ਰਾਹੁਲ ਗਾਂਧੀ ਨੇ ਮੈਨੂੰ ਪੱਗ ਦਿੱਤੀ ਹੈ।
ਹੂੰ
ਰਾਹੁਲ ਗਾਂਧੀ ਕੌਣ ਹੁੰਦਾ ਪੱਗ ਦੇਣ ਵਾਲਾ? ਇਹ ਪੱਗ ਰਾਹੁਲ ਗਾਂਧੀ ਨੇ ਦਿੱਤੀ ਹੈ। ਇਹ ਸਾਰਿਆਂ ਨੂੰ ਪਤਾ ਕਿ ਦਸਤਾਰ ਕਿਸ ਤਰ੍ਹਾਂ ਮਿਲੀ ਆ।
ਹੂੰ
ਇਹ ਕਿ ਰਾਹੁਲ ਗਾਂਧੀ ਰਾਹੁਲ ਗਾਂਧੀ ਕੌਣ? ਇਹ ਤਾਂ ਇਹਨਾਂ ਨੂੰ ਇਹੀ ਨਹੀਂ ਪਤਾ ਗਾ ਕਿ ਅਸੀਂ ਸਿਰ ਤੇ ਜਿਹੜੀਆਂ ਦਸਤਾਰਾਂ ਬੰਨੀਆਂ ਦਿੱਤੀ ਕਿਹਨੇ ਆ, ਇਹ ਕਿੱਧਰੋਂ ਆਈ ਆ ਸਾਡੇ ਕੋਲ, ਕਿਵੇਂ ਆਈ ਆ, ਕਿੰਨੀਆਂ ਇਹ ਸ਼ਹਾਦਤਾਂ ਦਿੱਤੀਆਂ ਸਿੱਖ ਕੌਮ ਨੇ, ਇਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ।
ਹੂੰ
ਇਹ ਤਾਂ ਟੇਢੇ ਦੇ ਮੂੰਹ ਕਰਕੇ ਕਹਿੰਦਾ ਜੀ ਰਾਹੁਲ ਗਾਂਧੀ ਨੇ ਮੈਨੂੰ ਦਸਤਾਰ ਦਿੱਤੀ। ਇਹ ਤਾਂ ਫਿਰ ਉਹ ਗੱਲ ਹੋ ਗਈ ਵੀ ਇਹਨਾਂ ਨੇ ਸਿਰ ਤੇ ਦਸਤਾਰਾਂ ਜ਼ਰੂਰ ਬੰਨੀਆਂ ਹੋਈਆਂ, ਪਰ ਸਿਰਫ ਤੇ ਸਿਰਫ ਸਿੱਖ ਕੌਮ ਤੋਂ ਬਚਣ ਲਈ ਤੇ ਸਿੱਖ ਕੌਮ ਦੇ ਵਿੱਚ ਰਾਜਨੀਤੀ ਖੇਡਣ ਲਈ, ਸਿੱਖ ਕੌਮ ਦੇ ਵਿੱਚ ਵੜਨ ਲਈ, ਵੋਟਾਂ ਲੈਣ ਲਈ, ਇਹ ਇਸ ਗੱਲ ਵਾਸਤੇ ਇਹਨਾਂ ਨੇ ਦਸਤਾਰਾਂ ਬੰਨੀਆਂ। ਕੋਈ ਇਹ ਦਸਤਾਰਾਂ ਬੰਨਣ ਦੇ ਯੋਗ ਨਹੀਂ ਹੈਗੇ ਇਹ।
ਵੇਖਿਆ ਗਿਆ ਤਾਂ ਹੁਣ ਇਹ ਜਾਣੀ ਕਿ ਰਾਜਨੀਤਿਕ ਲੋਕ ਨੇ ਹਨਾ, ਇਹਨਾਂ ਨੂੰ ਆਪਣੀ ਬਿਆਨਬਾਜ਼ੀ ਆਪਣੇ ਤੱਕ ਹੀ ਰੱਖਣੀ ਚਾਹੀਦੀ ਹੈ। ਕਹਿ ਸਕਦੇ ਕਿਸੇ ਧਰਮ ਨੂੰ ਜਾਂ ਕਿਸੇ ਪੰਥ ਨੂੰ ਜਾਂ ਕਿਸੇ ਧਰਮ ਨੂੰ ਵਿੱਚ ਨਹੀਂ ਲੈਣਾ ਚਾਹੀਦਾ। ਇਹ ਚੀਜ਼ ਤੇ ਰਾਜਨੀਤੀ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ। ਪਰ ਇਹ ਲਗਾਤਾਰ ਇਸੇ ਚੀਜ਼ ਕਿਉਂਕਿ ਸਤਾਈ ਦਾ ਚੋਣ ਨੇੜੇ ਨੇ ਹਨਾ, ਉਹਦੀ ਤਿਆਰੀ ਹੁਣੀ ਕਰ ਰਹੇ ਆ, ਪਰ ਕਿਤੇ ਨਾ ਕਿਤੇ ਗਲਤ ਨਹੀਂ ਕਰ ਰਹੇ ਵੀ ਇਹ ਚੀਜ਼ਾਂ ਨੂੰ ਪਾਸੇ ਰੱਖਣਾ ਚਾਹੀਦਾ ਹੈਗਾ, ਧਰਮ ਨੂੰ, ਕਿਸੇ ਵੀ ਧਰਮ ਨੂੰ ਵਿੱਚ ਨਹੀਂ ਲਿਆਉਣਾ ਚਾਹੀਦਾ ਆਪਣੇ ਵਿੱਚ।
ਇਹਨਾਂ ਗੱਲਾਂ ਦਾ ਇਹਨਾਂ ਦਾ ਜਿੰਨੀਆਂ ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਰਦੇ ਆ ਰਹੇ ਆ ਇਹ ਰਾਜਨੀਤੀਆਂ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੋਣਾ।
ਖਾਸ ਕਰਕੇ ਸਿੱਖੀ ਦੇ ਵਿੱਚ, ਸਿੱਖ ਕੌਮ ਦੇ ਵਿੱਚ ਕੋਈ ਫਾਇਦਾ ਨਹੀਂ ਹੋਣਾ ਇਹਨਾਂ ਨੂੰ। ਠੀਕ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਡਿਬਰੂਗੜ੍ਹ ਬੈਠੇ ਆ, ਬੰਦੀ ਸਿੰਘ ਸਾਡੇ ਕਿੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਹਾਲਾਂਕਿ ਉਹਨਾਂ ਨੇ ਸਜ਼ਾਵਾਂ ਵੀ ਆਪਦੀਆਂ ਪੂਰੀਆਂ ਕਰ ਲਈਆਂ, ਤੇ ਉਹ ਕਿੰਨਾਂ ਨੇ ਨਹੀਂ ਛੱਡਿਆ?
ਹੂੰ
ਇਹਨਾਂ ਨੇ ਟਾਰਗੇਟ ਕੀਤਾ ਹੁਣ ਤੱਕ, ਹੋਰ ਕਿਹਨਾਂ ਨੇ ਕੀਤਾ? ਤੇ ਫਿਰ ਇਹ ਗੱਲਾਂ ਜੇ ਇਹ ਕਹਿਣ ਵੀ ਇਹ ਗੱਲਾਂ ਕਰਕੇ ਸਿੱਖ ਕੌਮ ਭੁੱਲ ਜੂਗੀ ਇਹਨਾਂ ਨੂੰ, ਸਿੱਖ ਕੌਮ ਤਾਂ ਨਹੀਂ ਭੁੱਲਦੀ।
ਹੂੰ
ਨਾ ਸਿੱਖ ਕੌਮ ਅੱਜ ਭੁੱਲੇ, ਨਾ ਸਿੱਖ ਕੌਮ ਕੱਲ੍ਹ ਭੁੱਲੇ। ਹਾਂ ਠੀਕ ਆ, ਕਰਨ ਬੰਦੀ ਸਿੰਘ ਰਿਹਾ, ਕੱਲ੍ਹ ਨੂੰ ਐਲਾਨ ਕਰ ਦੇਣ, ਬੀਜੇਪੀ ਕਰ ਦੇਵੇ ਕੱਲ੍ਹ ਨੂੰ ਐਲਾਨ ਕੇ ਬਾਈ ਸਾਰੇ ਬੰਦੀ ਸਿੰਘ ਰਿਹਾ ਕੀਤੇ।
ਹੂੰ ਹੂੰ
ਠੀਕ ਆ, ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ, ਪੁਰਾਣੇ ਬੰਦੀ ਸਿੰਘ ਵੀ, ਜਿੰਨੇ ਆ ਸਾਰੇ ਰਿਹਾ ਕੀਤੇ। ਠੀਕ ਆ, ਫਿਰ ਕੁਛ ਸੋਚ ਸਕਦੀ ਹੈ ਸਿੱਖ ਕੌਮ। ਪਰ ਜਿਹੜੇ ਹੁਣ ਜਿਵੇਂ ਦਰਬਾਰ ਸਾਹਿਬ ਤੇ ਅਟੈਕ ਆ, ਜੋ ਇਹਨਾਂ ਨੇ ਸਿੱਖ ਕੌ ਕਤਲੇਆਮ ਕਰਵਾਇਆ ਜਿਹੜਾ ਉੱਥੇ ਦਿੱਲੀ ਦੇ ਵਿੱਚ ਕਰਵਾਇਆ, ਉਹ ਤਾਂ ਨਹੀਂ ਨਾ ਭੁੱਲਿਆ ਜਾ ਸਕਦਾ, ਉਹ ਤਾਂ ਕਿਸੇ ਨੇ ਵੀ ਨਹੀਂ ਭੁੱਲਣਾ। ਮਸਲਾ ਇਹੀ ਆ ਕਿ ਮੈਂ ਤਾਂ ਸਰਕਾਰਾਂ ਨੂੰ ਇਹੀ ਬੇਨਤੀ ਕਰਦਾ ਇਹਨਾਂ ਨੂੰ ਕਿ ਸਿੱਖ ਕੌਮ ਨੂੰ ਟਾਰਗੇਟ ਨਾ ਕਰੋ। ਸਿੱਖ ਕੌਮ ਨੂੰ ਤੁਸੀਂ ਪਹਿਲਾਂ ਵੀ ਟਾਰਗੇਟ ਕੀਤਾ ਸੀ, ਉਹਦੇ ਨਤੀਜੇ ਆ ਜਿਹੜੇ ਆ ਉਹ ਬਹੁਤ ਗਲਤ ਨਿਕਲੇ ਆਉਂਦੇ ਹੁੰਦੇ ਆ। ਫਿਰ ਤੁਸੀਂ ਕਹਿੰਦੇ ਹੁੰਦੇ ਆ ਕਿ ਇਹ ਤਾਂ ਜੀ ਲਾਅ ਐਂਡ ਆਰਡਰ ਦੀ ਸਥਿਤੀ ਬਣ ਰਹੀ ਆ। ਸੋ ਲਾਅ ਐਂਡ ਆਰਡਰ ਦੀ ਸਥਿਤੀ ਬਣਨ ਤੋਂ ਪਹਿਲਾਂ ਮੈਂ ਇਹੀ ਗੱਲ ਕਰੂੰਗਾ ਕਿ ਇਹੋ ਜਿਹੀਆਂ ਗੱਲਾਂ ਟਾਰਗੇਟ ਕਰਨਾ ਕਿ ਜੀ ਸਿੱਖਾਂ ਨੂੰ ਕਿਹਾ ਗਿਆ, ਤੁਸੀਂ ਆਪਸ ਵਿੱਚ ਹੀ ਸਿੱਖਾਂ ਨੂੰ ਸਿੱਖ ਬਣਾਈ ਬੈਠੇ ਹੋ। ਉਹ ਕਹਿੰਦਾ ਮੈਂ ਸਿੱਖ ਹਾਂ, ਉਹ ਕਾਂਗਰਸ ਵਾਲੇ ਕਹਿੰਦੇ ਅਸੀਂ ਸਿੱਖ ਹਾਂ, ਉਹ ਬੀਜੇਪੀ ਵਾਲੇ ਕਹਿੰਦੇ ਅਸੀਂ ਉਹੀ ਸਿੱਖ ਹਾਂ। ਦੂਜਿਆਂ ਨੂੰ ਤਾਂ ਭੁੱਲ ਹੀ ਗਏ, ਜਿਹੜੇ ਹੋਰ ਸਿੱਖ ਆ ਜਿਨ੍ਹਾਂ ਨੇ ਸਿੱਖਾਂ ਲਈ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਤਾਂ ਭੁੱਲ ਹੀ ਗਏ, ਉਹਨਾਂ ਨੂੰ ਤਾਂ ਸਿੱਖ ਸਮਝਦੇ ਨਹੀਂ, ਉਹਨਾਂ ਨੂੰ ਤਾਂ ਇਹ ਖਾਲਿਸਤਾਨੀ ਕਹਿੰਦੇ ਆ, ਉਹਨਾਂ ਨੂੰ ਅੱਤਵਾਦੀ ਕਹਿੰਦੇ ਆ, ਉਹਨਾਂ ਨੂੰ ਇਹ ਗੱਦਾਰ ਕਹਿੰਦੇ ਆ।
ਸੋ ਧੰਨਵਾਦ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸ਼ਰਨਜੀਤ ਸਰਾਂ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਸੂਬਾ ਪ੍ਰਧਾਨ, ਜਿਨ੍ਹਾਂ ਵੱਲੋਂ ਬਾਖੂਬੀ ਸਵਾਲ ਖੜੇ ਕੀਤੇ ਗਏ ਆ ਕਿ ਇਹ ਆਪਸ ਦੇ ਵਿੱਚ ਪਹਿਲਾਂ ਕਲੀਅਰ ਕਰਨਾ ਵੀ ਇਹ ਸਿੱਖ ਕੌਣ ਨੇ, ਕਿਉਂਕਿ ਜਿਨ੍ਹਾਂ ਸਿੱਖ ਸਿੱਖਾਂ ਨੇ ਸ਼ਹਾਦਤ ਦਿੱਤੀ ਆ ਜਾਂ ਸਿੱਖ ਕੌਮ ਲਈ ਕੰਮ ਕੀਤਾ ਉਹਨਾਂ ਨੂੰ ਤੇ ਅੱਤਵਾਦੀ ਦੱਸਦੇ ਨੇ, ਪਰ ਇਹ ਕਿਹੜੇ ਹਿਸਾਬ ਨਾਲ ਫਿਰ ਆਪਣੇ ਆਪ ਨੂੰ ਸਿੱਖ ਦੱਸਦੇ ਨੇ? ਜੇਕਰ ਸਰਕਾਰਾਂ ਚਾਹੁੰਦੀਆਂ ਨੇ ਵਾਕਈ ਸਿੱਖ ਦੇ ਮਸਲਿਆਂ ਦੇ ਉੱਪਰ ਖੜਨਾ ਚਾਹੁੰਦੀਆਂ ਨੇ ਤਾਂ ਬੰਦੀ ਸਿੱਖ ਰਿਹਾ ਕਰੇ। ਜੋ ਐਨ ਐਸ ਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਨੂੰ ਛੱਡਿਆ ਗਿਆ, ਜੇਲ੍ਹ ਵਿੱਚ ਬੰਦ ਕੀਤਾ ਗਿਆ ਹੈਗਾ, ਉਹਨੂੰ ਰਿਹਾ ਕਰੇ ਤਾਂ ਹੋ ਸਕਦਾ ਸਿੱਖ ਕੌਮ ਇਹਨਾਂ ਵੱਲ ਕੋਈ ਨਾ ਕੋਈ ਸੋਚੇ। ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹ ਬਿਆਨਬਾਜ਼ੀ ਹੋਈ ਆ ਇਸ ਨੂੰ ਲੈ ਕੇ ਹੋਰ ਕੀ ਕਰਵਟ ਲੈਂਦੀ ਹੈ ਤੇ ਆਉਣ ਵਾਲੇ ਸਮੇਂ ਦੇ ਸਿਆਸਤ ਕੀ ਕਹਿੰਦੀ ਹੈ।